ਇਹ ਦੋਨੇ ਵੀਰਾਂ ਦੀ ਤੁਸੀਂ ਫੋਟੋ ਦੇਖ ਰਹੇ ਹੋ। ਬਾਈਆਂ ਦਾ ਐਕਸੀਡੈਂਟ ਹੋਇਆ ਸੀਗਾ 29 ਨਵੰਬਰ ਨੂੰ I-475 America ਦੇ ਵਿੱਚ, ਤੇ ਜਿਹੜੇ ਗੋਰੇ ਨੇ ਹਿੱਟ ਕੀਤਾ ਸੀਗਾ, ਇਹਨਾਂ ਦੋਨਾਂ ਦੀ ਬਾਈਆਂ ਦੀ ਮੌਤ ਹੋ ਗਈ ਸੀਗੀ। ਕੈਪਸ਼ਨ ਖੋਸਾ ਬਾਈ ਜਿਹੜਾ, ਜਿਹਨੇ ਜਨਵਰੀ ਚ ਆਉਣਾ ਸੀਗਾ 2 ਜਨਵਰੀ ਨੂੰ, ਤੇ ਫਰਵਰੀ ਦੇ ਵਿੱਚ ਵਿਆਹ ਸੀਗਾ, ਦੋਨਾਂ ਬਾਈਆਂ ਦੀ ਇੰਗੇਜਮੈਂਟ ਹੋਈ ਸੀਗੀ, PR ਸੀ ਕੈਪਸ਼ਨ ਬਾਈ, ਤੇ ਉਹ ਗੋਰੇ ਨੂੰ ਰਿਲੀਜ਼ ਕਰ ਦਿੱਤਾ ਗਿਆ ਜੀ, ਕੋਈ ਸਜ਼ਾ ਨਹੀਂ ਹੋਈ। ਪੁਲਿਸ ਦਾ ਇਹ ਕਹਿਣਾ ਸੀਗਾ ਕਿ ਇਹ ਜਿਹੜੇ ਦੋਨੇ ਸੜਕ ਟਰੱਕ ਵਾਲੇ ਸੀਗੇ, ਇਹ ਸੜਕ ਤੇ ਤੁਰੇ ਸੀਗੇ, ਤੁਰੇ ਫਿਰਦੇ ਸੀਗੇ, ਇਹਦੇ ਵਿੱਚ ਹਿੱਟ ਹੋਇਆ, ਜਦ ਕਿ ਰਿਫਲੈਕਟਰ ਚੱਕ ਰਹੇ ਸੀਗੇ ਇਹ। ਪੁਲਿਸ ਨੇ ਨਾ ਤਾਂ ਉਹਦੀ ਕੋਈ ਫੋਟੋ ਰਿਲੀਜ਼ ਕੀਤੀ ਆ ਗੋਰੇ ਦੀ ਤੇ ਨਾ ਹੀ ਉਹਨੂੰ ਕੋਈ ਸਜ਼ਾ ਦਿੱਤੀ ਗਈ ਹੈ ਕਿ ਕੋਈ ਪ੍ਰੂਫ ਨਹੀਂ ਹੈਗਾ, ਕੋਈ ਗਵਾਹ ਨਹੀਂ ਹੈਗਾ ਕਿ ਕਿਹਦੀ ਗਲਤੀ ਆ। ਇਸ ਤੋਂ ਵੱਧ ਦਰਿੰਦਗੀ ਕੀ ਹੋ ਸਕਦੀ ਆ? ਕੋਈ ਨਹੀਂ ਬੋਲ ਰਿਹਾ ਇਸ ਬਾਈਆਂ ਦੀ ਡੈਥ ਤੇ। ਰੋਡ ਐਕਸ ਕੰਪਨੀ 'ਚ ਟਰੱਕ ਚਲਾਉਂਦੇ ਸੀਗੇ, ਉਹਨਾਂ ਵੱਲੋਂ 1.5-1.5 ਲੱਖ ਡਾਲਰ ਦੋਨੇ ਪਰਿਵਾਰਾਂ ਨੂੰ ਦਿੱਤਾ ਜਾਊਗਾ। ਬਾਕੀ ਹਜੇ ਬਾਡੀ ਇੱਥੇ ਹੀ ਨੇ, ਜਾਣੀਆਂ ਨੇ। ਕੈਪਸ਼ਨ ਬਾਈ ਘਰੋਂ ਵਧੀਆ ਸੀਗਾ, 2017 ਚ PR, 2017 ਚ ਆਇਆ ਸੀ ਕੈਨੇਡਾ ਤੇ PR ਸੀਗਾ। ਦੋਨਾਂ ਦੀ ਮੰਗਣੀ ਹੋਈ ਸੀ, ਇੱਕ ਬਾਈ ਦਾ ਵਿਆਹ ਹੋਣਾ ਸੀਗਾ, ਪਰ ਲੰਘੇ ਦਿਨੀਂ ਇਹਨਾਂ ਦੇ ਵਿੱਚ 19 ਸਾਲਾਂ ਗੋਰਾ ਆ ਕੇ ਇਹਨਾਂ ਨੂੰ ਹਿੱਟ ਕਰਦਾ ਤੇ ਦੋਨਾਂ ਦੀ ਡੈਥ ਹੋ ਜਾਂਦੀ ਹੈ। ਇੱਕ ਬਾਈ ਦੀ ਮੌਕੇ ਤੇ ਹੋ ਜਾਂਦੀ ਆ, ਦੂਜੇ ਬਾਈ ਦੀ ਹਸਪਤਾਲ 'ਚ ਹੋ ਜਾਂਦੀ ਆ। ਤੇ ਪੁਲਿਸ ਨੇ ਨਾ ਤਾਂ ਕੋਈ ਉਹਦੀ ਫੋਟੋ ਰਿਲੀਜ਼ ਕੀਤੀ ਆ, ਕੋਈ ਆਰਟੀਕਲ, ਕੋਈ ਖਬਰਾਂ ਨਹੀਂ, ਕੋਈ ਮੀਡੀਆ ਨਹੀਂ। ਤੇ ਇੱਥੇ ਹੀ ਜੇ ਗੱਲ ਕਰੀਏ, ਗੋਰੇ ਦੀ ਜਗ੍ਹਾ ਕੋਈ ਪੰਜਾਬੀ ਹੁੰਦਾ ਤੇ ਹਿੱਟ ਕਰਦਾ ਕਿਸੇ ਗੋਰੇ ਨੂੰ, ਤਾਂ ਉਹਦੀਆਂ ਵੀਡੀਓ ਤੁਹਾਨੂੰ ਪਤਾ ਇੰਟਰਨੈਟ ਤੇ ਕਿੰਨੀਆਂ ਘੁੰਮਦੀਆਂ ਨੇ। ਬਾਕੀ ਪਰਿਵਾਰ ਲਈ ਅਫਸੋਸ ਆ, ਪਰ ਸਾਨੂੰ ਪੰਜਾਬੀਆਂ ਨੂੰ ਹਜੇ ਵੀ ਕਿਤੇ ਨਾ ਕਿਤੇ ਯੂਨਿਟੀ ਬਣਾਉਣੀ ਚਾਹੀਦੀ ਆ। ਤੇ ਕੱਲ੍ਹ ਨੂੰ ਜੇ ਕੁਛ ਇੱਦਾਂ ਦਾ ਹੁੰਦਾ, ਟਿਕਟੌਕ ਭਰ ਜਾਂਦੀ ਆ ਜਦੋਂ ਪੰਜਾਬੀ ਕੋਈ ਐਕਸੀਡੈਂਟ ਕਰ ਦਿੰਦਾ ਤੇ। ਪਰ ਹੁਣ ਪੰਜਾਬੀ ਕਿਉਂ ਨਹੀਂ ਬੋਲ ਰਹੇ ਇਸ ਬਾਰੇ? ਵੀਰ ਬਣ ਕੇ ਵੱਧ ਤੋਂ ਵੱਧ ਵੀਡੀਓ ਪਾਓ ਤਾਂ ਕਿ ਉਹ ਬੰਦੇ ਨੂੰ ਸਜ਼ਾ ਮਿਲੇ ਕੋਈ।